ਕੀ ਇੱਥੋਂ ਦੀ ਮਾਨਤਾ ਹੈ ਸਰੋਵਰ ਦੀ? ਲੋਕੀ ਜਿਹੜੇ ਆਉਂਦੇ ਨੇ, ਕੀ ਸੁੱਖਾਂ ਮੰਗ ਕੇ ਆਉਂਦੇ ਨੇ, ਕੀ ਉਹਨਾਂ ਦੇ ਜਿਹੜੇ ਰੋਗ ਨੇ ਉਹ ਦੂਰ ਹੁੰਦੇ ਨੇ, ਕੀ ਮਾਨਤਾ ਸਰੋਵਰ?
ਜੋ ਵੀ ਬੰਦੇ ਇੱਥੇ ਆਉਂਦੇ ਨੇ ਫੋੜਾ ਫੁੰਸੀ ਵਾਲੇ, ਕੋਈ ਖੁਰਕ ਵਾਲਾ, ਉਸ ਬੰਦੇ ਦਾ ਭਲਾ ਹੁੰਦਾ। ਅਸੀਂ ਤਾਂ ਪਹਿਲਾਂ ਪਰਤਿਆ ਵੀ ਸਾਡਾ ਇੱਕ ਭਰਾ ਹੁੰਦਾ ਸੀ ਅੱਜ ਤੋਂ ਵੀਹ ਸਾਲ ਪਹਿਲਾਂ, ਵੀ ਉਹਦੀਆਂ ਲੱਤਾਂ ਨਾਲ ਫੋੜੇ ਫੁੰਸੀਆਂ ਨਾਲ ਭਰੀਆਂ ਹੋਈਆਂ ਸੀ, ਦਵਾਈ ਨਾਲ ਉਹਨੂੰ ਕਿਤੋਂ ਕਿਤੇ ਇਲਾਜ ਨਹੀਂ ਬਣਿਆ। ਇੱਥੇ ਉਹਦੇ ਨਹਾਉਣ ਨਾਲ ਨਾ ਬਸ ਮਤਲਬ ਕਿ ਉਹਦਾ ਕੋਹੜ ਕੱਟਿਆ ਗਿਆ।
ਤੇ ਬਾਬਾ ਜੀ, ਇਹ 'ਚ ਕਿੰਨੀ ਸੱਚਾਈ ਹੈ ਕਿ ਵਾਕਈ ਲੋਕਾਂ ਦੇ ਜਿਹੜੇ ਅ, ਰੋਗ ਨੇ ਉਹ ਦੂਰ ਹੋਏ ਨੇ? ਤੁਹਾਨੂੰ ਆ- ਮਤਲਬ ਐਦਾਂ ਪਤਾ ਲੱਗਿਆ?
ਮੇਰਾ ਸਕਾ ਭਰਾ ਸੀ ਭਾਈ, ਮੈਂ ਕਿਸੇ ਦੀ ਗੱਲ ਨਹੀਂ ਕਹਿੰਦਾ ਪਰਤਿਆਈ, ਆਪਾਂ ਆਪਣੇ ਘਰ ਦੀ ਪਰਤਿਆਈ ਹੋਈ ਗੱਲ ਕਹਿ ਰਹੇ ਹਾਂ। ਕਿਤੋਂ ਦਵਾਈ ਦੀ ਲੋੜ ਨਹੀਂ ਪਈ, ਕਿਤੇ ਹੋਰ ਨਹੀਂ, ਲੱਕ ਤੇ ਕਰਫੁੰਸੀਆਂ ਨਾਲ ਭਰਿਆ ਹੋਇਆ ਸੀ ਗਿੱਟਿਆਂ ਤੋਂ ਲੈ ਕੇ। ਉਦੋਂ ਬਾਅਦ ਉਹਨੂੰ ਕਿਤੇ ਦਵਾਈ ਦੀ ਲੋੜ ਨਹੀਂ ਸਾਨੂੰ ਤਾਂ ਪਈ। ਬਾਕੀ ਤੁਹਾਡੇ ਮਨ ਦੀ ਸਰਦਾ ਹੈ, ਆਪਦਾ ਤਲਾਈ ਚੋਂ ਪਾਣੀ ਲੈ ਜਾਓ, ਨਹੀਂ ਆਇਆ ਜਾਂਦਾ ਕਿਸੇ ਤੋਂ, ਬਾਟ ਦੂਰ ਹੁੰਦੀ ਹੈ, ਤਲਾਈ ਚੋਂ ਪਾਣੀ ਲੈ ਜਾਓ। ਕਦੋਂ ਰੋਜ਼ ਨਹਾਉਂਦੇ ਹੋ, ਇੱਕ ਡਾਟ ਜਾਂ ਦੋ ਡਾਟਾਂ ਤੁਸੀਂ ਆਪਣੇ ਬਾਲਟੀ 'ਚ ਪਾ ਲਓ, ਆਪਦਾ ਨਹਾ ਲਓ।
ਤੁਹਾਨੂੰ ਇੱਥੋਂ ਦਾ ਮਤਲਬ ਕਿੱਦਾਂ ਪਤਾ ਲੱਗਿਆ?
ਮੇਰਾ ਦੇਵਰ ਸੀ, ਉਹ ਆਉਂਦਾ ਹੁੰਦਾ ਸੀ, ਉਹਨੂੰ ਬਹੁਤ ਪੈਰਾਂ ਤੋਂ ਬਹੁਤ ਜ਼ਿਆਦਾ ਤਕਲੀਫ ਸੀ ਤੇ ਜ਼ਖਮ ਵੀ ਹੋ ਜਾਂਦੇ ਸੀ ਤੇ ਉਹਦੇ ਨਾਲ ਉਹਨੂੰ ਬਹੁਤ ਉਰੋਂ ਆਰਾਮ ਆ ਜਾਂਦਾ ਸੀ। ਬਹੁਤ ਮੈਂ ਵੀ ਦਵਾਈਆਂ ਖਾ ਲਈਆਂ, ਮੇਰੇ ਸਾਰੇ ਬੰਨ ਕੋਲੇ ਜ਼ਖਮ ਹੋ ਗਏ ਸੀ, ਖੁਰਕ ਵੀ ਹੋਈ ਸੀ, ਟੂਪਾਂ ਵੀ ਲਾ ਲਈਆਂ, ਗੋਲੀਆਂ ਵੀ ਖਾ ਲਈਆਂ, ਕਿਸੇ ਲੋਟ ਵੀ ਨਹੀਂ ਕੋਈ ਫਾਇਦਾ ਹੋਇਆ ਹੈਗਾ, ਵਧੀ ਵਧੀ ਗਈ ਆ ਖੁਰਕ। ਸਾਨੂੰ ਅੱਜ ਪੰਜ ਦਿਨ ਹੋ ਗਏ ਆਉਂਦਿਆਂ ਨੂੰ ਲਗਾਤਾਰ।
ਤੁਹਾਨੂੰ ਪੰਜ ਦਿਨ ਹੋ ਚੁੱਕੇ ਇੱਥੇ ਆਂਦਿਆਂ ਨੂੰ, ਫਰਕ ਪਿਆ ਤੁਹਾਨੂੰ?
ਹਾਂ, ਫਰਕ ਆ ਬਿੱਲੋ, ਹੁਣ ਹੁਣ ਫਰਕ ਆ। ਮੈਂ ਤਾਂ ਬਸ ਸਾਰਾ ਦਿਨ ਮੈਂ ਹੀ ਖੁਰਕੀ ਜਾਂਦੀ ਤੇ ਰਾਤ ਤੇ ਜ਼ਖਮ ਹੋ ਜਾਂਦੇ ਖੁਰਕੀ ਦੇ ਖੁਰਕੀ ਦੇ, ਹੁਣ ਪਹਿਲਾਂ ਨਾਲੋਂ ਬਹੁਤ ਫਰਕ ਆ।
ਬਾਬਾ ਜੀ, ਕੋਈ ਮਤਲਬ ਲੋਕੀ ਸੁੱਖਾਂ ਸੁੱਖ ਕੇ ਵੀ ਆਉਂਦੇ ਨੇ?
ਹਾਂਜੀ ਹਾਂਜੀ ਹਾਂਜੀ, ਜੋ ਵੀ ਬੰਦਾ ਕੋਈ ਸੁੱਖ ਸੁੱਖ ਕੇ ਜਾਂਦਾ ਵੀ ਜਾਂ ਮੈਂ ਮਹੀਨੇ ਨੂੰ ਜਾਂ ਦੋ ਮਹੀਨਿਆਂ ਨੂੰ ਆਵਾਂ ਵੀ ਮੇਰਾ ਆਹ ਕੰਮ ਬਣ ਜੇ, ਉਹ ਵੀ ਬਣਦਾ।
ਜਿਹੜੇ ਅ, ਸੁੱਖਾਂ ਮੰਗਦੇ ਨੇ ਉਹ ਫਿਰ ਆ ਕੇ ਕੀ ਕੀ ਚੜਾਉਂਦੇ ਨੇ?
ਉਹ ਜੋ ਤੁਸੀਂ ਸੁੱਖ ਕੇ ਜਾਓਗੇ ਵੀ ਅਸੀਂ ਜਾਂ ਲੱਡੂਆਂ ਦਾ ਡੱਬਾ ਚੜ੍ਹ ਕੇ ਜਾਈਏ, ਜਾਂ ਗੁਰੂ ਗ੍ਰੰਥ ਸਾਹਿਬ ਦੀ ਦੇਗ ਕਰਾਈਏ, ਜਾਂ ਮਤਲਬ ਵੀ ਅਸੀਂ ਰੁਮਾਲਾ ਚੜ੍ਹ ਕੇ ਜਾਈਏ, ਜੋ ਵੀ ਤੁਹਾਡਾ ਯੋਗਦਾਨ ਪਾਉਣ ਨੂੰ ਜੀ ਕਰਦਾ ਉਨਾ ਕੁ ਪਾ ਸਕਦੇ ਹੋ। ਆਪਦੀ ਸਰਧਾ ਨਾਲ ਮੰਗ ਇੱਥੇ ਕੋਈ ਨਹੀਂ।
ਕੀ ਤੁਸੀਂ ਵੀ ਚਰਮ ਦੇ ਰੋਗ ਤੋਂ ਪਰੇਸ਼ਾਨ ਹੋ? ਡਾਕਟਰਾਂ ਕੋਲ ਜਾ ਕੇ ਦਵਾਈਆਂ ਖਾ ਖਾ ਕੇ ਤੰਗ ਆ ਚੁੱਕੇ ਹੋ? ਤਾਂ ਅੱਜ ਤੁਹਾਨੂੰ ਇਸ ਚੀਜ਼ ਦਾ ਸੋਲਿਊਸ਼ਨ ਦੇਣ ਵਾਲੇ ਹਾਂ, ਕਿਉਂਕਿ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਸੰਗਰੂਰ ਦੇ ਇੱਕ ਗੁਰਦੁਆਰੇ ਦੇ ਵਿੱਚ ਜਿਹਦਾ ਨਾਮ ਹੈ gangsar sahib ਗੁਰਦੁਆਰਾ ਵਿਖੇ। ਤੇ ਦੱਸ ਦਈਏ, ਇਸ ਗੁਰਦੁਆਰੇ ਦੀ ਖਾਸ ਗੱਲ ਇਹੀ ਹੈ ਕਿ ਇੱਥੇ ਇੱਕ ਸਰੋਵਰ ਹੈ ਜਿਹਦੀ ਮਾਨਤਾ ਹੈ ਕਿ ਇੱਥੇ ਇਸ਼ਨਾਨ ਕਰਨ ਦੇ ਨਾਲ ਜਿਹੜੇ ਚਰਮ ਦੇ ਰੋਗ ਹੈ, ਫਿੰਸੀਆਂ, ਫੋੜੇ ਜਾਂ ਖੁਜਲੀ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਖਤਮ ਹੋ ਜਾਂਦੀਆਂ। ਤੇ ਲੋਕੀ ਜਿਹੜੇ ਨੇ ਭਾਰੀ ਮਾਤਰਾ ਦੇ ਵਿੱਚ ਇੱਥੇ ਆਉਂਦੇ ਵੀ ਨੇ, ਇਸ਼ਨਾਨ ਵੀ ਕਰਦੇ ਨੇ ਤੇ ਸਰੋਵਰ ਦਾ ਪਾਣੀ ਵੀ ਘਰੇ ਲੈ ਕੇ ਜਾਂਦੇ ਨੇ। ਸੋ ਅੱਜ ਤੁਹਾਨੂੰ ਇਸ ਪਵਿੱਤਰ ਜਗ੍ਹਾ ਦੀ ਸੈਰ ਕਰਵਾਉਂਦੇ ਹਾਂ, ਗੁਰੂ ਘਰ ਤੇ ਗੁਰੂ ਘਰ ਦੇ ਸਰੋਵਰ ਦੇ ਲੈ ਚੱਲਦੇ ਹਾਂ।
ਸੋ ਇਹ ਜੋ ਤੁਸੀਂ ਦੇਖ ਪਾ ਰਹੇ ਹੋ, ਇਹ ਉਹ ਸਰੋਵਰ ਹੈ ਜਿੱਥੇ ਨਹਾਉਣ ਦੇ ਨਾਲ ਚਰਮ ਦੇ ਜਿਹੜੇ ਰੋਗ ਨੇ, ਖੁਜਲੀ ਹੋ ਗਈ ਜਾਂ ਫਿੰਸੀਆਂ, ਫੋੜੇ, ਦਾਦ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਖਤਮ ਹੋ ਜਾਂਦੀਆਂ ਨੇ। ਇਹ ਇੰਨਾ ਪਵਿੱਤਰ ਸਰੋਵਰ ਮੰਨਿਆ ਜਾਂਦਾ ਹੈ ਤੇ ਕਾਫੀ ਇਤਿਹਾਸਿਕ ਗੁਰਦੁਆਰਾ ਹੈ। ਇਹ ਕਾਫੀ ਪੁਰਾਣਾ ਗੁਰਦੁਆਰਾ ਹੈ ਜਿੱਥੇ ਕਿ ਲੋਕੀ ਜਿਹੜੇ ਨੇ ਉਹ ਆਉਂਦੇ ਨੇ ਤੇ ਉਹ ਸ਼ਰਧਾ ਦੇ ਨਾਲ ਆਪਣਾ ਜੋ ਵੀ ਉਹਨਾਂ ਦੇ ਮੰਗਿਆ ਹੁੰਦਾ, ਸੁੱਖਣਾ ਮੰਗੀ ਹੁੰਦੀ ਹੈ, ਉਹ ਵੀ ਚੜਾਉਂਦੇ ਨੇ ਜਦੋਂ ਉਹਨਾਂ ਦੇ ਰੋਗ ਜਿਹੜੇ ਉਹ ਖਤਮ ਹੋ ਜਾਂਦੇ ਨੇ ਉਸ ਤੋਂ ਬਾਅਦ। ਸੋ ਬਾਬਾ ਜੀ ਨੂੰ ਪੁੱਛਣਾ ਚਾਹੂੰਗੀ ਮੈਂ ਕਿ ਕੀ ਇੱਥੋਂ ਦੀ ਮਾਨਤਾ ਹੈ ਸਰੋਵਰ ਦੀ, ਲੋਕੀ ਜਿਹੜੇ ਆਉਂਦੇ ਨੇ ਕੀ ਸੁੱਖਾਂ ਮੰਗ ਕੇ ਆਉਂਦੇ ਨੇ, ਕੀ ਉਹਨਾਂ ਦੇ ਜਿਹੜੇ ਰੋਗ ਨੇ ਉਹ ਦੂਰ ਹੁੰਦੇ ਨੇ, ਕੀ ਮਾਨਤਾ ਸਰੋਵਰ?
ਇੱਥੇ ਬੇਟੀ ਗੱਲ ਇਹ ਹੈ, ਇਹ ਪਿੰਡ ਕਿਲਾ ਹੈ, ਇਹਦਾ ਨਾਂ ਸਰੋਵਰ ਦਾ ਗੰਗਸਰ ਕਹਿ ਦਿੰਦੇ ਆ। ਇੱਥੇ ਦੇ ਗੁਰੂ ਘਰ ਵੀ ਬਣੇ। ਜੋ ਵੀ ਬੰਦੇ ਇੱਥੇ ਆਉਂਦੇ ਨੇ ਫੋੜਾ ਫੁੰਸੀ ਵਾਲੇ, ਕੋਈ ਖੁਰਕ ਵਾਲਾ, ਉਸ ਬੰਦੇ ਦਾ ਭਲਾ ਹੁੰਦਾ। ਅਸੀਂ ਤਾਂ ਪਹਿਲਾਂ ਪਰਤਿਆ ਵੀ ਸਾਡਾ ਇੱਕ ਭਰਾ ਹੁੰਦਾ ਸੀ ਅੱਜ ਤੋਂ ਵੀਹ ਸਾਲ ਪਹਿਲਾਂ, ਵੀ ਉਹਦੀਆਂ ਲੱਤਾਂ ਨਾਲ ਫੋੜੇ ਫੁੰਸੀਆਂ ਨਾਲ ਭਰੀਆਂ ਹੋਈਆਂ ਤੀਆਂ, ਦਵਾਈ ਨਾਲ ਉਹਨੂੰ ਕਿਤੋਂ ਕਿਤੇ ਇਲਾਜ ਨਹੀਂ ਬਣਿਆ। ਇੱਥੋਂ ਜਦੋਂ ਉਹ ਨਹਾਉਣ ਲੱਗ ਜਾਂਦਾ, ਉਹ ਕਿਦੋਂ ਤੋਂ ਇੱਥੇ ਦੱਸ ਪੈ ਗਈ। ਉਦੋਂ ਬਾਅਦ ਉਹ ਹਰੇਕ ਸਾਲ ਲੋਹੜੀ ਨੂੰ ਇੱਥੇ ਪ੍ਰੋਗਰਾਮ ਹੁੰਦਾ। ਇੱਥੇ ਉਹਦੇ ਨਹਾਉਣ ਨਾਲ ਨਾ ਬਸ ਮਤਲਬ ਕਿ ਉਹਦਾ ਕੋਹੜ ਕੱਟਿਆ ਗਿਆ। ਇੱਥੇ ਸਭ ਦਾ ਭਲਾ ਹੁੰਦਾ। ਵੀ ਅਸੀਂ ਤਾਂ ਇਹੀ ਕਹਿੰਦੇ ਆ ਵੀ ਮਤਲਬ ਸਾਡੇ ਭਾ ਦਾ ਤਾਂ ਇਹ ਰੱਬ ਹੈ। ਹਾਂ, ਵੀ ਮਤਲਬ ਅਸੀਂ ਤਾਂ ਇਹੀ ਸੋਚ ਕੇ ਆਉਂਦੇ ਹਾਂ ਵੀ ਕਿਸੇ ਦੇ ਫੋੜਾ ਫੁੰਸੀ ਹੋਵੇ, ਅਸੀਂ ਦੱਸ ਵੀ ਪਾਉਂਦੇ ਹਾਂ ਇੱਕ ਦੂਜੇ ਨੂੰ ਵੀ ਭਾਈ ਉੱਥੇ ਵਗ ਜਾਓ, ਉੱਥੇ ਕੋਈ ਇੱਥੇ ਫੀਸ ਨਹੀਂ, ਕੁਛ ਨਹੀਂ, ਮੱਥਾ ਜੋ ਮਰਜ਼ੀ ਆਪਦਾ ਟੇਕੋ, ਜੋ ਮਰਜ਼ੀ ਨਾ। ਤੇ ਇੱਥੇ ਹਰ ਟਾਈਮ ਲੰਗਰ ਚੱਲਦਾ ਰਹਿੰਦਾ, ਰੋਟੀ ਪਾਣੀ ਚਾਹ ਪਾਣੀ ਦਾ ਸਭ ਹੀਲਾ ਹੈ। ਸਾਫ ਸੁੰਦਰ ਜਗ੍ਹਾ ਹੈ। ਇੱਥੇ ਕੋਈ ਇਹ ਨਹੀਂ ਹੈਗਾ ਵੀ ਵੇਲੇ ਕਵੇਲੇ ਕੋਈ ਬੱਚਾ ਬੱਚੀ ਆਉਂਦਾ ਵੀ ਕਿਸੇ ਤਰ੍ਹਾਂ ਦਾ ਕੋਈ ਇੱਥੇ ਹਰਕਤ ਹੋ ਜੂ, ਨਹੀਂ। ਪ੍ਰਬੰਧਕ ਬੰਦੇ ਇੱਥੇ ਬਹੁਤ ਵਧੀਆ ਹਨ। ਇੱਥੇ ਤਾਂ ਆਹੀ ਗੱਲ ਹੈ ਜੀ, ਬਸ ਇੰਨੀ ਕੁ ਸਾਡੀ ਬੇਨਤੀ ਹੈ ਵੀ ਸਭ ਦਾ ਭਲਾ ਹੁੰਦਾ ਇੱਥੇ। ਸਾਡੇ ਤਾਂ ਮਨ 'ਚ ਇਹ ਪ੍ਰਤਿਆਇਆ ਹੋਇਆ ਵੀ ਇੱਥੇ ਜੋ ਵੀ ਬੰਦਾ ਆਉਂਦਾ ਰਾਜੀ ਖੁਸ਼ੀ ਜਾਂਦਾ।
ਤੇ ਬਾਬਾ ਜੀ, ਕੋਈ ਮਤਲਬ ਲੋਕੀ ਸੁੱਖਾਂ ਸੁੱਖ ਕੇ ਵੀ ਆਉਂਦੇ ਨੇ?
ਹਾਂਜੀ ਹਾਂਜੀ ਹਾਂਜੀ, ਜੋ ਵੀ ਬੰਦਾ ਕੋਈ ਸੁੱਖ ਸੁੱਖ ਕੇ ਜਾਂਦਾ ਵੀ ਜਾਂ ਮੈਂ ਮਹੀਨੇ ਨੂੰ ਜਾਂ ਦੋ ਮਹੀਨਿਆਂ ਨੂੰ ਆਵਾਂ ਵੀ ਮੇਰਾ ਆਹ ਕੰਮ ਬਣ ਜੇ, ਉਹ ਵੀ ਬਣਦਾ।
ਉਹ ਵੀ ਬਣਦਾ।
ਹਾਂਜੀ।
ਤੇ ਜਿਹੜੇ ਸੁੱਖਾਂ ਮੰਗਦੇ ਨੇ ਉਹ ਫਿਰ ਆ ਕੇ ਕੀ ਕੀ ਚੜਾਉਂਦੇ ਨੇ?
ਉਹ ਜੋ ਤੁਸੀਂ ਸੁੱਖ ਕੇ ਜਾਓਗੇ ਵੀ ਅਸੀਂ ਜਾਂ ਲੱਡੂਆਂ ਦਾ ਡੱਬਾ ਚੜ੍ਹ ਕੇ ਜਾਈਏ ਜਾਂ ਗੁਰੂ ਗ੍ਰੰਥ ਸਾਹਿਬ ਦੀ ਦੇਗ ਕਰਾਈਏ ਜਾਂ ਮਤਲਬ ਵੀ ਅਸੀਂ ਰਮਾਲਾ ਚੜ੍ਹ ਕੇ ਜਾਈਏ, ਜੋ ਵੀ ਤੁਹਾਡਾ ਯੋਗਦਾਨ ਪਾਉਣ ਨੂੰ ਜੀ ਕਰਦਾ ਉਨਾ ਕੁ ਪਾ ਸਕਦੇ ਹੋ। ਆਪਦੀ ਸਰਦਾ ਨਾਲ ਮੰਗ ਇੱਥੇ ਕੋਈ ਨਹੀਂ।
ਤੇ ਬਾਬਾ ਜੀ, ਕਿਹੜੇ ਦਿਨ ਲੋਕੀ ਜਿਹੜੇ ਨੇ ਇੱਥੇ ਇਸ਼ਨਾਨ ਕਰਨ ਲਈ ਆਉਂਦੇ ਨੇ? ਕੋਈ ਇੱਕ ਦਿਨ ਰੱਖਿਆ ਹੋਇਆ ਜਾਂ ਕਦੇ ਵੀ ਆ ਸਕਦੇ ਆ?
ਇੱਥੇ ਤਾਂ ਹਰ ਟਾਈਮ ਹੀ ਆਉਂਦੇ ਨੇ ਬੇਟੇ। ਊਂ ਸਾਲ ਬਾਅਦ ਇੱਥੇ ਲੋਹੜੀ ਬਾਅਦ ਦਿਨ ਮਨਾਇਆ ਜਾਂਦਾ, ਲੋਹੜੀ ਵਾਲੇ ਦਿਨ। ਊਂ ਇੱਥੇ ਜਦੋਂ ਮਰਜ਼ੀ ਆਓ, ਕੋਈ ਰੁਕਾਵਟ ਨਹੀਂ। ਹਾਂ, ਆਉਂਦੇ ਆ ਲੋਕ, ਬੁੜੀਆਂ ਕੁੜੀਆਂ ਸਭ ਆਉਂਦੀਆਂ ਨੇ। ਸੁਖਮਨੀ ਸਾਹਿਬ ਦੇ ਪਾਠ ਹੁੰਦੇ ਆ ਇੱਥੇ, ਲੋਕ ਮੱਥਾ ਟੇਕ ਕੇ ਕੋਈ ਦੇਗ ਕਰਾ ਕੇ ਵੀ ਜਾਂਦੇ ਨੇ। ਜੋ ਤੁਹਾਡੀ ਸਰਦਾ ਉਨਾ ਕੁ, ਚਾਹੇ ਦਸ ਰੁਪਈਆਂ ਦੀ ਸੁੱਖ ਸੁੱਖੋ, ਸੌ ਦੀ ਸੁੱਖੋ, ਪੰਜਾਹ ਦੀ, ਉਹ ਤੁਹਾਡਾ ਮਨ ਹੈ।
ਤੇ ਬਾਬਾ ਜੀ, ਇਹ 'ਚ ਕਿੰਨੀ ਸੱਚਾਈ ਹੈ ਕਿ ਵਾਕਈ ਲੋਕਾਂ ਦੇ ਜਿਹੜੇ ਅ, ਰੋਗ ਨੇ ਉਹ ਦੂਰ ਹੋਏ ਨੇ? ਤੁਹਾਨੂੰ ਆ- ਮਤਲਬ ਐਦਾਂ ਪਤਾ ਲੱਗਿਆ ਕੁਛ ਐਦਾਂ ਦਾ?
ਮੇਰਾ ਸਕਾ ਭਰਾ ਦੀ ਭਾਈ, ਮੈਂ ਕਿਸੇ ਦੀ ਗੱਲ ਨਹੀਂ ਕਹਿੰਦਾ, ਪਰਤਿਆਈ ਆਪਾਂ ਆਪਣੇ ਘਰ ਦੀ ਪਰਤਿਆਈ ਹੋਈ ਗੱਲ ਕਹਿ ਰਹੇ ਹਾਂ।
ਜੀ। ਜੀ।
ਹਾਂ ਵੀ ਬਿਲਕੁਲ ਕਿਤੋਂ ਦਵਾਈ ਦੀ ਲੋੜ ਨਹੀਂ ਪਈ, ਕਿਤੇ ਹੋਰ ਨਹੀਂ। ਲੱਕ ਤੇ ਕਰਫੁੰਸੀਆਂ ਨਾਲ ਭਰਿਆ ਹੋਇਆ ਸੀ ਗਿੱਟਿਆਂ ਤੋਂ ਲੈ ਕੇ।
ਜੀ।
ਉਦੋਂ ਬਾਅਦ ਉਹਨੂੰ ਕਿਤੇ ਦਵਾਈ ਦੀ ਲੋੜ ਨਹੀਂ ਸਾਨੂੰ ਤਾਂ ਪਈ।
ਜੀ।
ਹਾਂ, ਰਾਜੀ ਖੁਸ਼ੀ ਹੋਇਆ।
ਸਿਰਫ ਇੱਕ ਵਾਰੀ ਇਸ਼ਨਾਨ ਕਰਨ ਨਾਲ?
ਉਹ ਤਾਂ ਸਾਲ ਭਰ ਬਾਅਦ ਬੇਟੇ ਉਹੀ ਆਉਂਦਾ ਸੀ, ਬਸ ਸਾਲ ਬਾਅਦ ਹਰੇਕ ਬਾਅਦ।
ਅੱਛਾ।
ਬਾਕੀ ਤੁਹਾਡੇ ਮਨ ਦੀ ਸਰਦਾ ਹੈ।
ਜੀ।
ਆਪਦਾ ਤਲਾਈ ਚੋਂ ਪਾਣੀ ਲੈ ਜਾਓ, ਨਹੀਂ ਆਇਆ ਜਾਂਦਾ ਕਿਸੇ ਤੋਂ, ਬਾਟ ਦੂਰ ਹੁੰਦੀ ਹੈ, ਤਲਾਈ ਚੋਂ ਪਾਣੀ ਲੈ ਜਾਓ। ਕਦੋਂ ਰੋਜ਼ ਨਹਾਉਂਦੇ ਹੋ, ਇੱਕ ਡਾਟ ਜਾਂ ਦੋ ਡਾਟਾਂ ਤੁਸੀਂ ਆਪਣੇ ਬਾਲਟੀ 'ਚ ਪਾ ਲਓ, ਆਪਦਾ ਨਹਾ ਲਓ। ਬਸ ਆਹ ਚੀਜ਼ ਹੈ ਵੀ ਮਹੀਨੇ ਵੀਹ ਦਿਨ ਬਾਅਦ ਆ ਜਾਓ, ਜੋ ਵੀ ਤੁਹਾਡਾ ਸਰਦਾ ਵੀ ਉਨੇ ਚਿਰ ਬਾਅਦ ਆ ਜਾਓ, ਬੰਨਣ ਕੋਈ ਨਹੀਂ।
ਜੀ। ਤੇ ਬਾਬਾ ਜੀ, ਮੈਂ ਇਹ ਵੀ ਤੁਹਾਨੂੰ ਬੇਨਤੀ ਕਰੂੰਗੀ, ਤੁਸੀਂ ਅ, ਲੋਕਾਂ ਨੂੰ ਵੀ ਦੱਸੋ ਕਿ ਐਡਰੈਸ ਕੀ ਹੈ ਇੱਥੋਂ ਦਾ, ਕਿੱਥੇ ਕਿੱਦਾਂ ਪਹੁੰਚ ਸਕਦੇ ਆ ਇੱਥੇ?
ਇੱਥੇ ਕਿਹਾ ਜਾਂਦਾ ਇਹ ਪਿੰਡ ਬ- ਕਿਲਾ ਭਰੀਆਂ।
ਜੀ।
ਇੱਥੇ ਜਿਹੜਾ ਸਥਾਨ ਹੈ ਗੰਗਸਰ ਇਹਦਾ ਨਾਂ।
ਜੀ।
ਹਾਂ, ਇਹ ਮਤਲਬ ਕਿ ਸੰਗਰੂਰ ਦੇ ਨੇੜੇ ਪੈ ਗਿਆ ਤੇ ਇੱਧਰ ਆਪਣੇ ਅਸਲ ਸੰਗਰੂਰ ਜ਼ਿਲ੍ਹੇ ਦੇ ਨੇੜੇ ਪੈ ਗਿਆ, ਸੰਗਰੂਰ ਦੇ ਨੇੜੇ ਹੀ ਪੈ ਗਿਆ ਬੇਟੇ, ਇਹ ਸਾਰਿਆਂ ਨੂੰ ਨੇੜੇ ਪੈਂਦਾ ਹੈ। ਇੱਧਰ ਪਿੰਡ ਲੰਗੋਵਾਲ ਪੈਂਦਾ ਨਾਲ, ਇਸਲੇ ਪਾਸੇ ਪੈਂਦਾ ਆਪਣਾ ਨਮੋਲ ਪਿੰਡ ਪੈਂਦਾ ਹੈ। ਇਹਨੂੰ ਕਿਲਾ ਭਰੀਆਂ ਕਿਹਾ ਜਾਂਦਾ ਹੈ।
ਜੀ। ਤੇ ਚੌਵੀ ਘੰਟੇ ਇਹ ਗੁਰਦੁਆਰਾ ਜਿਹੜਾ ਇਹ ਖੁੱਲਾ ਰਹਿੰਦਾ ਆਪਣੀ ਸੰਗਤਾਂ ਦੇ ਲਈ?
ਖੁੱਲ੍ਹਾ ਰਹਿੰਦਾ, ਖੁੱਲ੍ਹਾ ਰਹਿੰਦਾ। ਪ੍ਰਬੰਧਕ ਹਰ ਟਾਈਮ ਇੱਥੇ ਦੋ ਚਾਰ ਬੰਦੇ ਹੁੰਦੇ ਨੇ ਬੇਟੇ, ਜਦੋਂ ਮਰਜ਼ੀ ਆਓ, ਕੋਈ ਮਰਜ਼ੀ, ਕੋਈ ਇਹ ਨਹੀਂ ਹੈਗਾ ਵੀ ਇੱਥੇ ਕੋਈ ਇੱਥੇ ਬਾਹਰ ਅੜਿਆ ਜਾਂ ਹੋਰ, ਕਦੋਂ ਮਰਜ਼ੀ ਆਓ।
ਬਾਬਾ ਜੀ, ਕਿੰਨੇ ਸਾਲ ਪੁਰਾਣਾ ਇਹ ਗੁਰਦੁਆਰਾ ਜਿਹੜਾ ਇਹ ਬਣਿਆ ਹੋਇਆ?
ਇਹਨੂੰ ਬੇਟੇ ਸੱਠ ਸਾਲ ਦਾ ਤਾਂ ਮੈਂ ਹੋ ਗਿਆ, ਮੈਂ ਦੇਖਦਾ ਇਹਨੂੰ, ਮਤਲਬ ਕਿ ਵੀ ਕਿੱਦਾਂ ਦਾ ਮੇਰੀ ਸੁਰਤ ਸੰਭਲੀ ਹੈ ਵੀ ਮਤਲਬ ਕਿ ਮੈਂ ਪੰਦਰਾਂ ਸਾਲਾਂ ਦਾ ਸੀ ਜਿੱਦੇ ਤੋਂ ਮੈਂ ਉਹਦੇ ਤੋਂ ਚੱਲਦਾ ਦੇਖਦਾ ਵੀ ਇੱਥੇ ਧਰਮ ਸਥਾਨ ਤੇ ਕਦੇ ਕੋਈ ਗੜਬੜ ਨਹੀਂ ਹੋਈ, ਕੁਛ ਨਹੀਂ ਹੋਇਆ, ਵੀ ਵਧੀਆ ਆਰਾਮ ਨਾਲ ਲੰਗਰ ਚੱਲਦੇ ਨੇ, ਲੋਕੀ ਆਉਂਦੇ ਆ ਜਾਂਦੇ ਨੇ, ਰਾਜੀ ਖੁਸ਼ੀ ਜਾਂਦੇ ਆ।
ਸਭ ਤੋਂ ਪਹਿਲਾਂ ਇਹ ਦੱਸੋ, ਤੁਹਾਨੂੰ ਇੱਥੋਂ ਦਾ ਮਤਲਬ ਕਿੱਦਾਂ ਪਤਾ ਲੱਗਿਆ?
ਪੁੱਤ ਸਾਡੇ ਮੇਰਾ ਦੇਵਰ ਸੀ, ਉਹ ਆਉਂਦਾ ਹੁੰਦਾ ਸੀ।
ਅੱਛਾ। ਅੱਛਾ।
ਉਹਨੂੰ ਬਹੁਤ ਪੈਰਾਂ ਤੋਂ ਬਹੁਤ ਜ਼ਿਆਦਾ ਤਕਲੀਫ ਸੀ ਖੁਰਕ ਦੀ ਅਤੇ ਜ਼ਖਮ ਵੀ ਹੋ ਜਾਂਦੇ ਸੀ ਅਤੇ ਉਹਦੇ ਨਾਲ ਉਹਨੂੰ ਬਹੁਤ ਉਰੋਂ ਆਰਾਮ ਆ ਜਾਂਦਾ ਸੀ।
ਅੱਛਾ। ਅੱਛਾ। ਜੀ।
ਹਾਂਜੀ, ਅਤੇ ਉਦੋਂ ਬਾਅਦ ਬਹੁਤ ਮੈਂ ਵੀ ਦਵਾਈਆਂ ਖਾ ਲਈਆਂ, ਮੇਰੇ ਸਾਰੇ ਬੰਨ ਕੋਲੇ ਜ਼ਖਮ ਹੋ ਗਏ ਸੀ, ਖੁਰਕ ਵੀ ਹੋਈ ਸੀ, ਹੁੰਦੀ ਆ।
ਜੀ। ਜੀ।
ਅਤੇ ਉਹ ਸਾਡੇ ਘਰਦਿਆਂ ਦੇ ਹੁਣ ਦਿਮਾਗ 'ਚ ਗੱਲ ਆਈ, ਦਵਾਈਆਂ ਬੂਟੀਆਂ ਮੈਂ ਬਹੁਤ ਲੈ ਲਈਆਂ, ਟੂਪਾਂ ਵੀ ਲਾ ਲਈਆਂ, ਗੋਲੀਆਂ ਵੀ ਖਾ ਲਈਆਂ, ਕਿਸੇ ਲੋਟ ਵੀ ਨਹੀਂ ਕੋਈ ਫਾਇਦਾ ਹੋਇਆ ਹੈਗਾ, ਵਧੀ ਵਧੀ ਗਈ ਆ ਖੁਰਕ।
ਜੀ ਜੀ ਜੀ। ਜੀ।
ਅਤੇ ਹੁਣ ਸਾਨੂੰ ਅੱਜ ਪੰਜ ਦਿਨ ਹੋ ਗਏ ਆਉਂਦਿਆਂ ਨੂੰ ਲਗਾਤਾਰ।
ਜੀ।
ਵੀ ਊਂ ਇੱਥੇ ਸ਼ਨੀਵਾਰ ਨੂੰ ਕਹਿੰਦੇ ਵੀ ਬਹੁਤ ਇਕੱਠ ਹੁੰਦਾ ਗਾ।
ਅੱਛਾ।
ਪਹਿਲੀ ਵਾਰ ਅਸੀਂ ਸ਼ਨੀਵਾਰ ਨੂੰ ਆਏ ਸੀ।
ਅੱਛਾ।
ਅਤੇ ਫਿਰ ਘਰਦਿਆਂ ਦੇ ਦਿਮਾਗ 'ਚ ਗੱਲ ਆਈ, ਕਹਿੰਦੇ ਆਪਾਂ ਕਹਿੰਦੇ ਵੀ ਗੰਗਸਰ ਗੁਰੂ ਘਰ ਆ ਵੀ ਕਿਲ੍ਹੇ ਕਿਲ੍ਹਾ ਭਰੀਆਂ, ਵੀ ਆਪਾਂ ਉੱਥੇ ਉੱਥੇ ਨਹਾ ਕੇ ਦੇਖ ਲਓ।
ਜੀ ਜੀ ਜੀ। ਜੀ। ਜੀ।
ਅਤੇ ਫਿਰ ਅਸੀਂ ਉਰੇ ਆਉਣ ਲੱਗ ਗਏ ਬੇਟੇ।
ਅੱਛਾ, ਤੇ ਹੁਣ ਤੁਹਾਨੂੰ ਪੰਜ ਦਿਨ ਹੋ ਚੁੱਕੇ ਇੱਥੇ ਆਂਦਿਆਂ ਨੂੰ, ਫਰਕ ਪਿਆ ਤੁਹਾਨੂੰ?
ਹਾਂ, ਫਰਕ ਆ ਬਿੱਲੋ, ਹੁਣ ਹੁਣ ਫਰਕ ਆ ਗਾ। ਪਹਿਲਾਂ ਬਹੁਤ ਮੈਂ ਤਾਂ ਬਸ ਸਾਰਾ ਦਿਨ ਮੈਂ ਹੀ ਖੁਰਕੀ ਜਾਂਦੀ ਤੇ ਰਾਤ ਤੇ ਜ਼ਖਮ ਹੋ ਜਾਂਦੇ ਖੁਰਕੀ ਦੇ ਖੁਰਕੀ ਦੇ।
ਜੀ।
ਹੁਣ ਪਹਿਲਾਂ ਨਾਲੋਂ ਬਹੁਤ ਫਰਕ ਆ।
ਅੱਛਾ।
ਹਾਂਜੀ।
ਤੇ ਕਿੱਥੋਂ ਆ ਰਹੇ ਹੋ ਤੁਸੀਂ?
ਅਸੀਂ ਨਮੋਲ ਪਿੰਡ ਤੋਂ, ਇੱਥੇ ਲਵੀ ਪੈਂਦਾ ਵਾ।
ਉੱਥੋਂ? ਅੱਛਾ, ਉੱਥੋਂ ਆ ਰਹੇ ਹੋ।
ਹਾਂਜੀ, ਉੱਥੋਂ ਆਉਂਦੇ ਹਾਂ।
ਜੀ, ਤੇ ਅ, ਸ਼ਨੀਵਾਰ ਜਿਵੇਂ ਕਹਿੰਦੇ ਇਕੱਠ ਹੁੰਦਾ ਕਾਫੀ ਜ਼ਿਆਦਾ, ਤੇ ਕਿੰਨੇ ਕੁ ਤਾਦਾਦ 'ਚ ਲੋਕੀ ਆਉਂਦੇ ਨੇ ਇੱਥੇ ਸਾਰੇ ਚੰਮ ਦੇ ਰੋਗ ਲਈ?
ਹਾਂਜੀ। ਹਾਂਜੀ। ਹਾਂਜੀ, ਇਹ ਇਸੇ ਵਾਸਤੇ ਵੱਧ ਆਉਂਦੇ ਨੇ ਗੇ।
ਅੱਛਾ।
ਹਾਂਜੀ, ਖੁਰਕ ਵਾਲੀ ਵੱਧ ਇੱਥੇ ਲੋਕ ਬਹੁਤ ਆਉਂਦੇ ਨੇ।
ਜੀ।
ਜਿੱਦੇ ਅਸੀਂ ਪਹਿਲੀ ਵਾਰ ਆਏ ਸੀ, ਉਦੋਂ ਬਹੁਤ ਇਕੱਠ ਸੀ ਇੱਥੇ, ਲੰਗਰ ਪਾਣੀ ਵੀ ਚੱਲੀ ਜਾਂਦਾ ਸੀ।
ਅੱਛਾ ਅੱਛਾ। ਜੀ।
ਅਤੇ ਉੱਥੋਂ ਸਾਨੂੰ ਯਕੀਨ ਹੋ ਗਿਆ ਪੂਰਾ ਵੀ ਜਦੋਂ ਇੰਨਾ ਇਕੱਠ ਹੁੰਦਾ ਗਾ, ਇੰਨੇ ਬਹੁਤ ਲੋਕ ਆਉਂਦੇ ਨੇ ਗੇ।
ਜੀ ਜੀ ਜੀ।
ਅਤੇ ਹੁਣ ਅਸੀਂ ਲਗਾਤਾਰ ਆ ਰਹੇ ਆਂਗੇ, ਹੁਣ ਅੱਜ ਪੰਜ ਦਿਨ ਹੋ ਗਏ ਸਾਨੂੰ ਆਉਂਦਿਆਂ।
ਜੀ।
ਹਾਂਜੀ।
ਇਹ ਅ, ਜਿਵੇਂ ਕਿ ਮਾਤਾ ਜੀ ਦਾ ਕਹਿਣਾ ਹੈ ਕਿ ਪੰਜ ਦਿਨ ਇਹਨਾਂ ਨੂੰ ਹੋ ਚੁੱਕੇ ਨੇ ਇੱਥੇ ਆਂਦਿਆਂ ਨੂੰ, ਤੇ ਇਹਨਾਂ ਨੂੰ ਜਿਹੜਾ ਰੋਗ ਸੀ ਉਹਦੇ ਤੋਂ ਵੀ ਆਰਾਮ ਜਿਹੜਾ ਉਹ ਇਸ਼ਨਾਨ ਕਰਨ ਤੋਂ ਬਾਅਦ ਮਿਲਿਆ ਹੈ। ਤੇ ਨਾਲ ਹੀ ਸੇਵਾਦਾਰ ਨਾਲ ਵੀ ਆਪਾਂ ਗੱਲ ਕਰਾਂਗੇ, ਤਦ ਤੱਕ ਲਈ ਤੁਸੀਂ ਬਣੇ ਰਹੋ। ਅ, ਸਤਿ ਸ਼੍ਰੀ ਅਕਾਲ ਬਾਬਾ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ।
ਆਪਣਾ ਨਾਮ ਨੇਕ ਸਿੰਘ ਹੈ ਜੀ।
ਅ, ਤੇ ਬਾਬਾ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਸੇਵਾ ਕਰਦਿਆਂ ਨੂੰ?
ਮੈਨੂੰ ਹੋ ਗਏ ਚਾਰ ਕੁ ਮਹੀਨੇ।
ਤੇ ਬਾਬਾ ਜੀ, ਕੀ ਮਤਲਬ ਇੱਥੇ ਕਹਿੰਦੇ ਆ ਕਿ ਸਰੋਵਰ 'ਚ ਇਸ਼ਨਾਨ ਕਰਨ ਨਾਲ ਜਿਹੜੇ ਰੋਗ ਨੇ ਚੰਮ ਦੇ ਉਹ ਦੂਰ ਹੁੰਦੇ, ਕੀ ਹੈ ਇਹਦੀ ਮਾਨਤਾ?
ਦੂਰ ਹੁੰਦੇ ਨੇ ਜੀ ਸਾਰੇ, ਕੋਈ ਵੀ ਰੋਗ ਦੁੱਖ ਹੈ।
ਜੀ। ਜੀ।
ਜੀ।
ਤੇ ਲੋਕੀ ਆਂਦੇ ਨੇ ਇੱਥੇ?
ਹਾਂਜੀ, ਆਉਂਦੇ ਨੇ ਬਹੁਤ।
ਤੇ ਇਸ ਗੁਰਦੁਆਰੇ ਦੀ ਬਾਬਾ ਜੀ ਕੀ ਮਾਨਤਾ ਹੈ, ਕੀ ਇਹਦਾ ਇਤਿਹਾਸ ਜਿਹੜਾ ਉਹ ਕੀ ਹੈ?
ਉਹਦਾ ਕੁਛ ਮੰਨ ਕੇ ਆਪਦਾ ਉਹ ਕਰ ਲਓ, ਉਹ ਸਾਰੇ ਠੀਕ ਹੈ।
ਜਿੱਦਾਂ ਮਤਲਬ ਇੱਥੇ ਬਾਬਾ ਜੀ ਅ, ਅੰਦਰ ਮੱਥਾ ਟੇਕਣ ਆਉਂਦੇ ਨੇ ਲੋਕੀ, ਤੇ ਅ, ਕੀ ਮਾਨਤਾ ਕੀ ਹੈ ਗੁਰਦੁਆਰੇ ਦਾ, ਕੀ ਇਤਿਹਾਸ ਕੀ ਆ?
ਹਾਂ। ਗੁਰਦੁਆਰੇ ਦਾ ਭਾਈ ਇਤਿਹਾਸ ਦਾ ਜਿਹੋ ਜਿਹਾ ਸਰਦਾ ਉਹਦਾ ਮੱਥਾ ਟੇਕ ਜੋ।
ਇਹ ਤਾਂ ਐਂ ਹੈ ਜੀ, ਜਿਵੇਂ ਕਈ ਵਾਰ ਅੰਦਰ ਆਪਣੇ ਸੁਖਮਨੀ ਸੁਖਮਨੀ ਸਾਹਿਬ ਦੇ ਪਾਠ ਹੁੰਦੇ ਨੇ ਜੀ ਸ਼ਨੀਵਾਰ ਜੀ, ਦੀਵਾਨ ਵੀ ਲੱਗਦੇ ਨੇ ਜੀ।
ਜੀ। ਜੀ।
ਇੱਥੇ ਕੋਈ ਵੀ ਰੋਗ ਹੋਵੇ, ਹਰ ਦੁੱਖ ਦੂਰ ਦੂਰ ਹੁੰਦਾ ਜੀ।
ਜੀ।
ਇਹ ਆਉਣਾ ਸ਼ ਇਕੱਲਾ ਸ਼ਨੀਵਾਰ ਨੂੰ ਪੈਂਦਾ ਜੀ।
ਜੀ।
ਕੋਈ ਵੀ ਉਹ ਹੋਵੇ ਜੀ, ਆਪਣੇ ਜ- ਜਿਹੜਾ ਕੋਈ ਸੁੱਖ ਪੂਰੀ ਕਰਨ ਆਉਂਦਾ ਜੀ, ਜਿਵੇਂ ਕਿਸੇ ਨੇ ਬਾਹਰੇ ਜਾਣਾ, ਉਹ ਆਪਣੇ ਜਹਾਜ਼ ਵੀ ਚੜ੍ਹਦੇ ਨੇ, ਤੁਸੀਂ ਅੰਦਰ ਦੇਖ ਕੇ ਆਏ ਹੋਵੋਗੇ ਜੀ।
ਜੀ ਜੀ ਜੀ।
ਹਾਂਜੀ।
ਤੇ ਜਿਵੇਂ ਕਿ ਅ, ਇਹਨਾਂ ਨੇ ਸਾਨੂੰ ਦੱਸਿਆ ਕਿ ਜਹਾਜ਼ ਵੀ ਲੋਕੀ ਇੱਥੇ ਚੜਾਉਂਦੇ ਨੇ, ਸਰੋਵਰ ਦੀ ਜਿਹੜੀ ਮਾਨਤਾ ਉਹ ਵੀ ਇੱਥੇ ਮੰਨੀ ਜਾਂਦੀ ਹੈ ਕਿ ਲੋਕੀ ਜਿਹੜੇ ਨੇ ਚਰਮ ਦਾ ਰੋਗ, ਜਿੱਦਾਂ ਖੁਰਕ ਪਈ ਹੈ ਜਾਂ ਕੋਈ ਵੀ ਰੋਗ ਹੈ, ਇਹ ਦੂਰ ਕਰਨ ਲਈ ਇੱਥੇ ਆਉਂਦੇ ਨੇ, ਇਸ਼ਨਾਨ ਕਰਦੇ ਨੇ, ਤੇ ਇੱਦਾਂ ਮੰਨਿਆ ਜਾਂਦਾ ਹੈ ਕਿ ਇੱਥੇ ਇਸ਼ਨਾਨ ਕਰਨ ਦੇ ਨਾਲ ਉਹਨਾਂ ਦੇ ਸਾਰੇ ਰੋਗ ਜਿਹੜੇ ਨੇ ਉਹ ਖਤਮ ਹੋ ਜਾਂਦੇ ਨੇ। ਤੇ ਜਿਵੇਂ ਕਿ ਅ, ਤੁਸੀਂ ਦੱਸ ਰਹੇ ਸੀਗੇ ਸੇਵਾ ਅ, ਸ਼ਨੀਵਾਰ ਦੀ ਗੱਲ ਦੱਸ ਰਹੇ ਸੀ ਕਿ ਸ਼ਨੀਵਾਰ ਇੱਥੇ ਪ੍ਰੋਗਰਾਮ ਹੁੰਦਾ ਹੈ, ਸ਼ਨੀਵਾਰ ਕੀ ਕੀਤਾ ਜਾਂਦਾ ਇੱਥੇ?
ਇੱਥੇ ਲੰਗਰ ਵੀ ਚਾ ਬਣਾਉਂਦੇ ਨੇ ਸਾਰਾ, ਚਾਹ ਪਾਣੀ ਦਾ ਚੌਵੀ ਘੰ ਛੇ ਵਜੇ ਤੋਂ ਲੈ ਕੇ ਜੀ ਤੜਕੇ ਦੇ ਅੱਠ ਹੁੰਦੇ ਛੇ ਵਜੇ ਤੱਕ ਲੰਗਰ ਪਾਣੀ ਚੱਲਦਾ, ਰੋਟੀ ਪਾਣੀ ਦਾ, ਚਾਹ ਪਾਣੀ ਦਾ ਜੀ, ਜੋ ਵੀ ਕੁਛ ਹੈਗਾ, ਚੌਲਾਂ ਦਾ ਵੀ ਵਿੱਚ ਹੀ ਹੁੰਦਾ ਜੀ, ਸਾਰੇ ਕਾਸੇ ਦਾ ਹੀ ਲੰਗਰ ਹੁੰਦਾ ਜੀ।
ਜੀ ਜੀ। ਤੇ ਲੋਕੀ ਆਉਂਦੇ ਨੇ ਭਾਰੀ ਮਾਤਰਾ 'ਚ?
ਹਾਂਜੀ, ਦੂਰੋਂ ਦੂਰੋਂ, ਬਹੁਤ ਦੂਰੋਂ ਹੀ ਆਉਂਦੇ ਨੇ ਜੀ ਸਾਰੀ ਸੰਗਤ ਜੀ। ਕੋਈ ਹਰਿਆਣੇ ਚੋਂ ਵੀ ਆਉਂਦਾ ਜੀ, ਕੋਈ ਬਾਹਰੋਂ ਦੇ ਦੇਸ਼ੋਂ ਵੀ ਆਉਂਦਾ ਜੀ, ਸਾਰੇ ਕਿਤੋਂ ਹੀ ਆਉਂਦੇ ਨੇ ਜੀ।
ਸਰੋਵਰ ਜੀ ਜੀ। ਰੋਗ ਅ, ਜਿੱਦਾਂ ਖੁਰਕ ਕਹਿ ਲਓ ਜਾਂ ਇਸ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਰੋਗ ਹੈ ਜਿਹੜੇ ਕਹਿੰਦੇ ਇਸ਼ਨਾਨ ਕਰਨ ਨਾਲ ਦੂਰ ਹੋ ਜਾਂਦੇ ਨੇ?
ਕੋਈ ਵੀ ਰੋਗ ਹੋਵੇ ਜੀ, ਜਿਵੇਂ ਮੌਕਿਆਂ ਦਾ ਜਾਂ ਖੁਰਕ ਦਾ ਜਾਂ ਕੋਈ ਵੀ ਮਰਜ਼ੀ ਰੋਗ ਹੋਵੇ, ਆਉਣਾ ਪਰ ਜਿਹੜਾ ਕੋਈ ਸਰਦਾ ਰੱਖ ਕੇ ਆਊਗਾ ਜੀ, ਉਸੇ ਦੀ ਰੋ ਉਹ ਹੁੰਦਾ ਜੀ।
ਮਤਲਬ ਜੀ
ਆ ਕਈ ਵਾਰ ਆਪਣੇ ਸਰੋਵ ਸਰੋਵਰ 'ਤੇ ਸੰਗਤ ਕੱਪੜੇ ਸਿੱਟ ਜਾਂਦੀ ਹੈ ਜੀ, ਵੀ ਪਤਾ ਨਹੀਂ ਸਾਡੇ ਦੁੱਖ ਦੂਰ ਹੋ ਜਾਣਗੇ।
ਜੀ
ਉਹ ਬਿਲਕੁਲ ਗਲਤ ਹੈ ਜੀ, ਵੀ ਇੱਥੇ ਪਲੀਜ਼ ਕਿਰਪਾ ਕਰਕੇ ਕੱਪੜੇ ਨਾ ਸਿੱਟ ਕੇ ਜਾਣ ਜੀ।
ਜੀ ਬਿਲਕੁਲ।
ਹਾਂਜੀ।
ਤੇ ਅ, ਤੁਸੀਂ ਮਤਲਬ ਇੱਥੋਂ ਦਾ ਇਤਿਹਾਸ ਵੀ ਥੋੜਾ ਦੱਸ ਸਕਦੇ ਹੋ ਤਾਂ ਕਿ ਲੋਕਾਂ ਤੱਕ ਪਹੁੰਚੇ ਕਿ ਕੀ ਇਤਿਹਾਸ ਹੈ, ਕੀ ਮਾਨਿਅਤਾ ਹੈ?
ਇਹ ਬਾਕੀ ਜਿਹੜੀ ਆਪਣੀਆਂ ਸਮਾਧਾਂ ਨੇ ਜੀ, ਇਹ ਬਾਬੇ ਭਾਣਿਆਂ ਦੇ ਨਾਂ 'ਤੇ ਵੱਜਦਾ ਨੇ ਜੀ।
ਜੀ।
ਇੱਥੇ ਸਾਧੂ ਸੰਤਾਂ ਨੇ ਤਪੱਸਿਆ ਕੀਤੀ ਹੋਈ ਹੈ ਜੀ।
ਸੋ ਜਿਵੇਂ ਕਿ ਸਾਨੂੰ ਬਾਬਾ ਜੀ ਨੇ ਦੱਸਿਆ ਕਿ ਕਾਫੀ ਜ਼ਿਆਦਾ ਪੁਰਾਣਾ ਇਤਿਹਾਸਿਕ ਗੁਰਦੁਆਰਾ ਹੈ, ਇਹਦੀ ਮਾਨਿਅਤਾ ਵੀ ਕਾਫੀ ਜ਼ਿਆਦਾ ਹੈ। ਕਹਿੰਦੇ ਰੋਗ ਹੈ ਜਿਹੜੇ ਸਾਡੇ ਚੰਮ ਦੇ, ਜਿਵੇਂ ਖੁਜਲੀ ਹੋ ਗਈ ਜਾਂ ਕੋਈ ਫਿੰਸੀ ਫੋੜੇ ਆ, ਉਹ ਹਰ ਤਰ੍ਹਾਂ ਦੇ ਰੋਗ ਜਿਹੜੇ ਨੇ ਉਹ ਦੂਰ ਹੋ ਜਾਂਦੇ ਨੇ। ਤੇ ਮੈਂ ਸੰਗਤਾਂ ਨੂੰ ਵੀ ਬੇਨਤੀ ਕਰੂੰਗੀ, ਜੇ ਤੁਹਾਨੂੰ ਇੱਦਾਂ ਦਾ ਕੋਈ ਰੋਗ ਹੈ ਤੇ ਇਸ ਗੁਰਦੁਆਰੇ 'ਚ ਇੱਕ ਵਾਰੀ ਜ਼ਰੂਰ ਆ ਕੇ ਇਸ਼ਨਾਨ ਕਰਨਾ ਤਾਂ ਕਿ ਤੁਹਾਡੇ ਜਿਹੜੇ ਰੋਗ ਨੇ ਉਹ ਦੂਰ ਹੋ ਜਾਣ। ਤੇ ਬਾਬਾ ਜੀ ਦਾ ਇਹ ਵੀ ਕਹਿਣਾ ਹੈ ਕਿ ਅਗਰ ਤੁਸੀਂ ਹਰ ਵਾਰ ਰੋਜ਼ ਨਹੀਂ ਆ ਸਕਦੇ, ਤੁਸੀਂ ਇੱਥੋਂ ਦਾ ਪਾਣੀ ਵੀ ਸਰੋਵਰ ਦਾ ਜਿਹੜਾ ਉਹ ਲੈ ਕੇ ਜਾ ਸਕਦੇ ਹੋ, ਜਿਹਦੇ ਨਾਲ ਨਹਾਉਣ ਨਾਲ ਜਾਂ ਜਿਹੜਾ ਤੁਸੀਂ ਆਪਣੇ ਪਾਣੀ 'ਚ ਪਾ ਕੇ ਕਰੋਗੇ, ਇਸ਼ਨਾਨ ਕਰੋਗੇ, ਉਹਦੇ ਨਾਲ ਤੁਹਾਡੇ ਜਿਹੜੇ ਰੋਗ ਨੇ ਉਹ ਖਤਮ ਹੋ ਜਾਣਗੇ। ਤੇ ਇਸੇ ਦੇ ਨਾਲ ਹੋਰ ਸਟੋਰੀ ਲੈ ਕੇ ਮੈਂ ਜਲਦ ਹਾਜ਼ਰ ਹੋਵਾਂਗੀ। ਤਦ ਤੱਕ ਲਈ ਦੇਖਦੇ ਰਹੋ daily post punjabi.